ਬਠਿੰਡਾ ਬਲਾਸਟ ਮਾਮਲੇ ਦੇ ਵਿੱਚ ਜਾਂਚ ਤੇਜ਼, ਪਿੰਡ ਜੀਦਾ ਦੇ ਵਿੱਚ ਫੌਜ ਨੇ ਸੰਭਾਲਿਆ ਮੋਰਚਾ। ਮੁਲਜ਼ਮ ਗੁਰਪ੍ਰੀਤ ਦੇ ਘਰ ਦੇ ਵਿੱਚ ਪਈ ਵਿਸਫੋਟਕ ਸਮੱਗਰੀ ਨਸ਼ਟ ਕਰ ਰਹੀ ਹੈ ਆਰਮੀ। ਡਰੱਗ ਬਰਾਮਦਗੀ ਦੇ ਮਾਮਲੇ ਦੇ ਵਿੱਚ ਪਹਿਲੇ ਨੰਬਰ ਤੇ ਪੰਜਾਬ, ਐਨਸੀਬੀ ਦੀ ਰਿਪੋਰਟ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ। ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਤੋਂ ਸਭ ਤੋਂ ਵੱਧ ਪੰਤਾਲੀ ਫੀਸਦ ਹੈਰੋਇਨ ਹੋਈ ਬਰਾਮਦ। ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਟੀਚਰਾਂ ਦੀ ਕਮੀ, ਯੂਟੀ ਡਾਇਰੈਕਟਰ ਸਕੂਲ ਸਿੱਖਿਆ ਨੇ ਹਰਿਆਣਾ ਨੂੰ ਲਿਖਿਆ ਪੱਤਰ। ਹਰਿਆਣਾ ਤੋਂ ਸਕੂਲ ਕੈਡਰ ਦੇ ਮੰਗੇ ਟੀਚਰ, ਡੈਪੂਟੇਸ਼ਨ ਦੇ ਆਧਾਰ ਤੇ ਹੋਣਗੀਆਂ ਨਿਯੁਕਤੀਆਂ। ਪੰਜਾਬ ਦੇ ਹੜ੍ਹਾਂ ਨੂੰ ਕੇਂਦਰ ਸਰਕਾਰ ਨੇ ਮੰਨਿਆ ਅਤੀ ਗੰਭੀਰ ਆਫਤ, ਸੂਬੇ ਨੂੰ ਮਿਲ ਸਕਣਗੇ ਵਾਧੂ ਫੰਡ ਤੇ ਕਰਜ਼ੇ, ਨੁਕਸਾਨੇ ਘਰਾਂ ਤੇ ਮਰੇ ਮਵੇਸ਼ੀਆਂ ਦਾ ਵੱਧ ਸਕਦਾ ਹੈ ਮੁਆਵਜ਼ਾ। ਸੰਗਰੂਰ ਦੇ ਡੀਸੀ ਦੇ ਅਫੀਸ਼ੀਅਲ ਹੈਂਡਲ ਤੋਂ ਕੀਤੀ ਗਈ ਸਿਆਸੀ ਪੋਸਟ ਤੇ ਪੀਐਮਓ ਸਖਤ, ਪੰਜਾਬ ਸਰਕਾਰ ਨੂੰ ਐਕਸ਼ਨ ਲੈਣ ਦੀ ਕੀਤੀ ਹਦਾਇਤ। ਪੋਸਟ ਦੇ ਵਿੱਚ ਸੋਲਾਂ ਸੌ ਕਰੋੜ ਦੇ ਪੈਕੇਜ ਨੂੰ ਦੱਸਿਆ ਗਿਆ ਸੀ ਪੰਜਾਬ ਦੇ ਨਾਲ ਕੋਝਾ ਮਜ਼ਾਕ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਰਕਾਰ ਏ ਖਾਲਸਾ ਨਾਮ ਦਾ ਪੋਰਟਲ ਲਾਂਚ। ਜਥੇਦਾਰ ਗੜਗੱਜ ਬੋਲੇ, ਸੰਸਥਾਵਾਂ ਤੇ ਐਨਜੀਓ ਇੱਥੇ ਆ ਕੇ ਕਰ ਸਕਦੀਆਂ ਨੇ ਰਜਿਸਟਰ।
के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀ ਪੌਲ, ਲੈ ਕੇ ਹਾਜ਼ਰ ਹਾਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ। ਰੁਕ ਕਰਦੇ ਹਾਂ ਇਸ ਵੇਲੇ ਵੱਡੀ ਖਬਰ ਦਾ। ਤਾਂ ਸੰਦੀਪ ਸਿੰਘ ਸੰਦੀਪ ਸੰਨੀ ਦੀ ਮੈਡੀਕਲ ਰਿਪੋਰਟ ਸਾਹਮਣੇ ਆਈ ਹੈ। ਸੰਦੀਪ ਸੰਨੀ ਦੀ ਰਿਪੋਰਟ ਦੇ ਵਿੱਚ ਸੱਟਾਂ ਦੇ ਨਿਸ਼ਾਨ ਆਏ ਨੇ। ਸੰਦੀਪ ਦੇ ਸਰੀਰ ਤੇ ਗਿਆਰਾਂ ਸੱਟਾਂ ਦੇ ਨਿਸ਼ਾਨ ਆਏ ਨੇ। ਤਾਂ ਵਕੀਲ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਸੰਦੀਪ ਦੇ ਸਰੀਰ ਤੇ ਗਿਆਰਾਂ ਸੱਟਾਂ ਦੇ ਨਿਸ਼ਾਨ ਆਏ ਨੇ। ਤਾਂ ਸੰਗਰੂਰ ਜੇਲ੍ਹ ਸੁਪਰਡੈਂਟ ਨੇ ਕੋਰਟ ਨੂੰ ਸੀਲ ਬੰਦ ਰਿਪੋਰਟ ਸੌਂਪੀ ਹੈ। ਪਟਿਆਲਾ ਕੋਰਟ ਨੂੰ ਇਹ ਰਿਪੋਰਟ ਸੌਂਪੀ ਗਈ ਹੈ। ਤਾਂ ਸੰਦੀਪ ਸੰਨੀ ਦੀ ਮੈਡੀਕਲ ਰਿਪੋਰਟ ਸੌਂਪੀ ਗਈ ਹੈ। ਬੀਤੇ ਦਿਨੀ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਹੋਇਆ ਸੀ। ਸੰਦੀਪ ਸੰਨੀ ਦੇ ਭਰਾ ਦੀ ਅਪੀਲ ਤੇ ਇਹ ਮੈਡੀਕਲ ਕਰਵਾਇਆ ਗਿਆ ਸੀ। ਸੰਦੀਪ ਦੇ ਭਰਾ ਨੇ ਜੇਲ੍ਹ ਪ੍ਰਸ਼ਾਸਨ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਨੇ। ਸੁਧੀਰ ਸੂਰੀ ਕਤਲਕਾਂਡ ਦਾ ਮੁਲਜ਼ਮ ਹੈ ਸੰਦੀਪ ਸਨੀ। ਦੱਸ ਦਈਏ ਕਿ patiala jail ਦੇ ਵਿੱਚ ਸੰਦੀਪ ਸਨੀ ਦੇ ਹਮਲੇ ਦੇ ਵਿੱਚ ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋ ਗਈ ਸੀ। ਸੂਬਾ ਸਿੰਘ ਦੀ ਉਮਰ ਅੱਸੀ ਸਾਲ ਤੋਂ ਜ਼ਿਆਦਾ ਸੀ। ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਸੰਦੀਪ ਸਨੀ ਦਾ ਮੈਡੀਕਲ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਉਸ ਦੀ ਰਿਪੋਰਟ ਨੂੰ ਸੀਲਬੰਦ ਰਿਪੋਰਟ ਨੂੰ ਸੌਂਪਿਆ ਗਿਆ ਹੈ।
ਤਾਂ ਸੰਦੀਪ ਸਨੀ ਦੇ ਵਕੀਲ ਦਾ ਕਹਿਣਾ ਹੈ ਕਿ ਉਸ ਨੂੰ ਗਿਆਰਾਂ ਸੱਟਾਂ ਦੇ ਨਿਸ਼ਾਨ ਆਏ ਨੇ। ਹਾਲਾਂਕਿ ਪਰਿਵਾਰ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਮੈਡੀਕਲ ਕਰਵਾਇਆ ਗਿਆ ਹੈ। ਤਾਂ ਹੁਣ ਸੰਦੀਪ ਸਨੀ ਦੇ ਵਕੀਲ ਦੇ ਵੱਲੋਂ ਕਿਹਾ ਗਿਆ ਹੈ ਕਿ ਉਸ ਨੂੰ ਗਿਆਰਾਂ ਸੱਟਾਂ ਦੇ ਨਿਸ਼ਾਨ ਨੇ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮਨੋਜ ਸ਼ਰਮਾ ਜੁੜੇ ਹੋਏ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ? ਸੰਦੀਪ ਸਨੀ ਦੀ ਮੈਡੀਕਲ ਰਿਪੋਰਟ ਸੌਂਪੀ ਗਈ ਹੈ।
ਜੀ, ਮੈਂ ਦੱਸ ਦਿਆਂ ਕਿ ਜਿਹੜੇ ਘੁੰਮਣ ਬ੍ਰਦਰਜ਼ ਨੇ, ਸੰਦੀਪ ਸਿੰਘ ਸਨੀ ਦੇ ਵਕੀਲ, ਉਹਨਾਂ ਨੇ ਅੱਜ ਜਿਹੜੀ ਰਿਪੋਰਟ ਹੈ ਉਸ ਤੋਂ ਬਾਅਦ ਜਿਹੜੀ ਜਾਣਕਾਰੀ ਦਿੱਤੀ, ਉਹੀ ਕਿਹਾ ਕਿ ਜਦੋਂ ਜੇਲ੍ਹ ਪ੍ਰਸ਼ਾਸਨ ਨੇ ਆਪਣੇ ਡਾਕਟਰਾਂ ਰਾਹੀਂ ਗੱਲ ਕਹੀ ਸੀ ਤਾਂ ਕਿਹਾ ਸੀ ਕਿ ਇੱਕ ਦੋ ਸੱਟਾਂ ਲੱਗੀਆਂ ਨੇ, ਪਰ ਜਿਹੜੀ ਮੈਡੀਕਲ ਟੀਮ ਨੇ ਆਪਣੇ ਅਦਾਲਤ ਦੇ ਹੁਕਮਾਂ ਤੋਂ ਬਾਅਦ ਇਹ ਜਾਰੀ ਕੀਤੀ ਹੈ ਰਿਪੋਰਟ ਆਪਣੀ ਡਾਕਟਰਾਂ ਦੇ ਵੱਲੋਂ, ਉਹਦੇ ਵਿੱਚ ਗਿਆਰਾਂ ਜਿਹੜੀਆਂ ਸੱਟਾਂ ਨੇ ਉਹ ਦਰਸਾਈਆਂ ਗਈਆਂ ਨੇ ਤੇ ਉਹਦੇ ਵਿੱਚੋਂ ਜਿਹੜੀ ਇੱਕ ਜਾਂ ਦੋ ਸੱਟਾਂ ਨੇ ਉਹ ਕਾਫੀ ਡੂੰਘੀਆਂ ਨੇ। ਸੋ ਵਕੀਲਾਂ ਦਾ ਕਹਿਣਾ ਕਿ ਅਸੀਂ ਜਿਸ ਤਰ੍ਹਾਂ ਦਾ ਸ਼ੰਕਾ ਜ਼ਾਹਰ ਕੀਤਾ ਸੀ, ਇਹ ਬਿਲਕੁਲ ਉਹੀ ਸੱਚ ਸਾਬਤ ਹੋਇਆ ਤੇ ਕਾਨੂੰਨੀ ਤੌਰ ਤੇ ਸਾਡੇ ਕੋਲੇ ਹੁਣ ਜਿਹੜੀ ਰਿਪੋਰਟ ਆਈ ਹੈ ਡਾਕਟਰਾਂ ਦੇ ਬੋਰਡ ਦੀ, ਉਹ ਤੋਂ ਸਾਫ਼ ਹੋ ਗਿਆ ਕਿ ਸੰਦੀਪ ਸਿੰਘ ਸਨੀ ਦੇ ਨਾਲ ਜੇਲ੍ਹ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਸੀ ਕੀਤੀ ਗਈ ਸੀ। ਪਰ ਇੱਕ ਹਫ਼ਤਾ ਲੰਘਣ ਤੋਂ ਬਾਅਦ ਵੀ ਕੀ ਨੋਟ ਕਰੋ ਕਿ ਜਦੋਂ ਕੱਲ ਉਹਨਾਂ ਦਾ ਡਾਕਟਰੀ ਮੁਆਇਨਾ ਹੋਇਆ ਤਾਂ ਉਹ ਜਿਹੜੇ ਜ਼ਖਮ ਨੇ ਹਜੇ ਤੱਕ ਠੀਕ ਨਹੀਂ ਸੀ ਹੋਏ। ਸੋ ਸਾਡੀ ਜਿਹੜੀ ਗੱਲ ਹੈ ਉਹ ਸੱਚੀ ਸਾਬਤ ਹੋਈ ਹੈ ਤੇ ਹੁਣ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਜਿਹੜੀ ਲੜਾਈ ਹੈ ਉਹਨੂੰ ਹੋਰ ਮਜ਼ਬੂਤੀ ਦੇ ਨਾਲ ਲੜ ਸਕਾਂਗੇ। ਜੀ
ਮਨੋਜ, ਤੁਹਾਡੀ ਅਧਿਕਾਰੀ ਕਿਸੇ ਅਧਿਕਾਰੀ ਦੇ ਨਾਲ ਵੀ ਗੱਲ ਹੋ ਪਾਈ ਹੈ? ਉਹਨਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਹੈ, ਕਿਉਂਕਿ ਇਹ ਸੀਲਬੰਦ ਰਿਪੋਰਟ ਜੋ ਹੈ ਸੌਂਪੀ ਗਈ ਹੈ?
ਜੀ, ਮੈਂ ਦੱਸ ਦਿਆਂ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਹੈ, ਇੱਥੇ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ। ਪਹਿਲੀ ਗੱਲ ਇਹ ਹੈ ਕਿ patiala jail ਪ੍ਰਸ਼ਾਸਨ, ਜਿੱਥੇ ਕਿ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤੇ ਉਸ ਤੋਂ ਬਾਅਦ ਦੂਜਾ ਸੰਗਰੂਰ ਜੇਲ੍ਹ ਪ੍ਰਸ਼ਾਸਨ।
ਜੀ
ਹੁਣ ਦੇਖਣ ਵਾਲੀ ਗੱਲ ਤਾਂ ਇਹ ਸੀ ਕਿ ਸੰਗਰੂਰ ਜੇਲ੍ਹ ਪ੍ਰਸ਼ਾਸਨ ਵੀ ਇਸ ਉੱਪਰ ਨਹੀਂ ਬੋਲੇਗਾ ਤੇ ਨਾ ਹੀ ਪਟਿਆਲਾ ਪ੍ਰਸ਼ਾਸਨ, ਜਿਹੜਾ ਜੇਲ੍ਹ ਪ੍ਰਸ਼ਾਸਨ ਹੈ, ਉਸ ਨੇ ਇਹਦੇ ਉੱਪਰ ਆਪਣੀ ਕੋਈ ਪੱਖ ਰੱਖਿਆ। ਸੋ ਇਸ ਕਰਕੇ ਸਾਰੀ ਜਿਹੜੀ ਜ਼ਿੰਮੇਵਾਰੀ ਉਹ ਜੇਲ੍ਹ ਪ੍ਰਸ਼ਾਸਨ ਦੇ ਉੱਪਰ, ਜਿਹੜੇ ਦੋਸ਼ ਨੇ ਉਹ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਵਕੀਲਾਂ ਦੇ ਵੱਲੋਂ ਲਗਾਏ ਗਏ ਨੇ ਤੇ ਉਹਨਾਂ ਨੇ ਇਸੇ ਆਧਾਰ ਤੇ ਕਿਹਾ ਕਿ ਉਦੋਂ ਜੇਲ੍ਹ ਪ੍ਰਸ਼ਾਸਨ ਨੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ ਦਿੱਤੀ ਤੇ ਇਹੀ ਗੱਲ ਕਹੀ ਗਈ ਸੀ ਕਿ ਸੰਦੀਪ ਸਿੰਘ ਸਨੀ ਦੀ ਜਿਹੜੀ ਹਾਲਤ ਹੈ ਉਹ ਬਿਲਕੁਲ ਠੀਕ ਹੈ। ਪਰ ਜਦੋਂ ਅਸੀਂ ਮਾਨਯੋਗ ਸ਼ਰਨ ਦੇ ਵਿੱਚ ਗਏ, ਅਦਾਲਤ ਨੇ ਡਾਕਟਰੀ ਮੁਆਇਨੇ ਦੀ ਗੱਲ ਕੀਤੀ ਤਾਂ ਜਿਹੜੇ ਜੇਲ੍ਹ ਪ੍ਰਸ਼ਾਸਨ ਹੈ ਉਹਨੇ ਇਸ ਨੂੰ ਸਨੀ ਨੂੰ ਸੰਗਰੂਰ ਸ਼ਿਫਟ ਕਰਤਾ। ਪਰ ਅਦਾਲਤੀ ਹੁਕਮਾਂ ਤੋਂ ਬਾਅਦ ਜਿਹੜਾ ਕੱਲ ਇੱਕ ਹਫ਼ਤੇ ਬਾਅਦ ਡਾਕਟਰੀ ਮੁਆਇਨਾ ਹੋਇਆ, ਉਹਦੇ ਵਿੱਚ ਵੀ ਇਹ ਫਿਰ ਸਾਫ਼ ਹੋ ਗਿਆ ਕਿ ਸੰਦੀਪ ਸਿੰਘ ਸਨੀ ਦੇ ਨਾਲ ਦਸ ਸਤੰਬਰ ਦੀ ਘਟਨਾ ਤੋਂ ਬਾਅਦ ਮਾਰਕੁੱਟ ਕੀਤੀ ਗਈ ਸੀ।
ਜੀ
ਜੀ।
ਜੀ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਸੰਦੀਪ ਸਨੀ ਦਾ ਮੈਡੀਕਲ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵਕੀਲ ਦੇ ਵੱਲੋਂ ਕਿਹਾ ਗਿਆ ਹੈ ਕਿ ਸੰਦੀਪ ਦੇ ਸਰੀਰ ਤੇ ਗਿਆਰਾਂ ਸੱਟਾਂ ਦੇ ਨਿਸ਼ਾਨ ਨੇ। ਤਾਂ ਸੰਗਰੂਰ ਜੇਲ੍ਹ ਸੁਪਰੀਡੈਂਟ ਨੇ ਕੋਰਟ ਨੂੰ ਇਹ ਸੀਲ ਬੰਦ ਰਿਪੋਰਟ ਸੌਂਪੀ ਹੈ, ਪਟਿਆਲਾ ਕੋਰਟ ਨੂੰ ਇਹ ਰਿਪੋਰਟ ਸੌਂਪੀ ਗਈ ਹੈ। ਤਾਂ ਸੰਦੀਪ ਸੂਰੀ ਦਾ ਜੋ ਕਤਲकांਡ ਹੈ ਉਸ ਦਾ ਮੁਲਜ਼ਮ ਹੈ ਸੰਦੀਪ ਸਨੀ, ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਸੀ, ਸੁਧੀਰ ਸੂਰੀ ਦਾ ਕਤਲ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ patiala jail ਦੇ ਵਿੱਚ ਵੀ ਸੰਦੀਪ ਸਨੀ ਦੇ ਹਮਲੇ ਦੇ ਵਿੱਚ ਇੱਕ ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ, ਜਿਨ੍ਹਾਂ ਦੀ ਬੀਤੇ ਦਿਨੀ ਮੌਤ ਹੋਈ ਸੀ, ਸੂਬਾ ਸਿੰਘ ਜਿਨ੍ਹਾਂ ਦੀ ਉਮਰ ਅੱਸੀ ਸਾਲ ਤੋਂ ਜ਼ਿਆਦਾ ਦੱਸੀ ਜਾ ਰਹੀ ਸੀ, ਤਾਂ ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਸੰਦੀਪ ਸਨੀ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਉਸ ਦੀ ਜੇਲ੍ਹ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਚਲਦੇ ਉਸ ਦਾ ਮੈਡੀਕਲ ਕਰਵਾਇਆ ਗਿਆ ਹੈ। ਹੁਣ ਉਹਨਾਂ ਦੇ ਵਕੀਲ ਦੇ ਵੱਲੋਂ ਕਹਿਣਾ ਹੈ ਕਿ ਗਿਆਰਾਂ ਸੱਟਾਂ ਦੇ ਨਿਸ਼ਾਨ ਆਏ ਨੇ।
ਬਹੁਤ ਇੰਪੋਰਟੈਂਟ ਹੈ, ਗਿਆਰਾਂ ਇੰਜਰੀਜ਼ ਆਈਆਂ ਨੇ, ਜਿਹਦੇ 'ਚ ਜਿਹੜੀ ਇੱਕ ਗੱਲ ਸੀ ਵੀ ਉਹਨਾਂ ਦਾ ਜਿਹੜਾ ਥੱਲੜਾ ਪੋਰਸ਼ਨ ਸੀ, ਜਿਵੇਂ ਅਸੀਂ ਕਿਹਾ ਸੀ ਉਹਨਾਂ ਦੇ ਕਸ਼ਹਿਰੇ ਖੂਨ ਨਾਲ ਭਰ ਗਏ। ਸਭ ਤੋਂ ਪਹਿਲਾਂ ਇੰਜਰੀ ਨੰਬਰ ਅੱਠ ਤੇ ਨੌਂ ਬੜੀ ਇੰਪੋਰਟੈਂਟ ਹੈ। ਇਹ ਦੇਖੋ ਤੁਸੀਂ, ਅਠਾਈ ਇੰਟੂ ਤੇਰਾਂ ਸੈਂਟੀਮੀਟਰ ਦੀ ਇੰਜਰੀ ਉਹਨਾਂ ਦੇ ਖੱਬੇ ਪਾਸੇ ਆਈ ਹੈ, ਜਿਹੜੀ ਗੱਲ ਕਸ਼ਹਿਰਿਆਂ ਦੀ ਸੀ। ਬਾਈ ਸੈਂਟੀਮੀਟਰ ਇੰਟੂ ਗਿਆਰਾਂ ਸੈਂਟੀਮੀਟਰ ਇਹ ਦੂਸਰੇ ਪਾਸੇ ਉਹਨਾਂ ਦੀ ਇੰਜਰੀਜ਼ ਆਈਆਂ ਨੇ। ਸੋ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਜੇ ਅਠਾਈ ਇੰਟੂ ਚੌਦਾਂ ਸੈਂਟੀਮੀਟਰ ਜਾਂ ਤੁਸੀਂ ਕਹਿ ਲਓ ਕਿ ਬਾਈ ਇੰਟੂ ਗਿਆਰਾਂ ਸੈਂਟੀਮੀਟਰ ਦੀਆਂ ਇੰਜਰੀਜ਼ ਆਈਆਂ ਨੇ। ਇਹਦੇ ਤੋਂ ਇਲਾਵਾ ਜਿਹੜੀਆਂ ਗਿਆਰਾਂ ਇੰਜਰੀਜ਼ ਆਈਆਂ ਨੇ, ਮੈਂ ਇੱਥੇ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਅੱਖ ਸੀ, ਸੱਜੀ ਅੱਖ, ਉੱਥੇ ਵੀ ਜਿਹੜੀ ਏ ਉਹ ਦੋ ਇੰਟੂ ਸੈਂਟੀਮੀਟਰ ਦੀ। ਇੱਥੇ ਵੀ ਤੁਸੀਂ ਇਹ ਦੇਖੋ, ਦਸ ਤਰੀਕ ਦੀ ਬਰੂਟੈਲਿਟੀ ਹੋਈ ਹੈ, ਨਹੀਂ ਇਨ ਹਿਊਮਨ ਟਰੀਟਮੈਂਟ ਦਸ ਤਰੀਕ ਦਾ ਹੋਇਆ। ਰਿਪੋਰਟਸ ਜਿਹੜੀਆਂ ਨੇ ਉਹ ਅਠਾਰਾਂ ਤਰੀਕ ਨੂੰ ਇਹਨਾਂ ਨੇ ਲਗਭਗ ਅੱਠ ਦਿਨਾਂ ਬਾਅਦ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਇਆ, ਤੇ ਇਹਦੇ 'ਚ ਇਹ ਗੱਲ ਹੁਣ ਡਿਊਰੇਸ਼ਨ ਵੀ ਆ ਗਈ ਏ ਵੀ ਜਦੋਂ ਇੰਜਰੀਜ਼ ਪੁਲਿਸ ਵਾਲਿਆਂ ਨੇ ਐਟਰੀਬਿਊਟ ਕੀਤੀਆਂ ਨੇ, ਉਸ ਤੋਂ ਲੈ ਕੇ ਉਹ ਕਹਿੰਦੇ ਪੰਜ ਦਿਨ ਤੋਂ ਲੈ ਕੇ ਅੱਠ ਦਿਨ ਤੱਕ ਦੀ ਵਿੱਚ ਡਿਊਰੇਸ਼ਨ ਆ ਗਈ, ਮਤਲਬ ਕਿ ਇੰਜਰੀਜ਼ ਇਹਨਾਂ ਨੇ ਦਸ ਤਰੀਕ ਨੂੰ ਐਟਰੀਬਿਊਟ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਦੂਜੀ ਵੱਡੀ ਖਬਰ ਦਾ। ਤਾਂ ਬਠਿੰਡਾ ਬਲਾਸਟ ਮਾਮਲੇ ਦੇ ਵਿੱਚ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਫੌਜ ਨੇ ਮੋਰਚਾ ਸੰਭਾਲਿਆ, ਵਿਸਫੋਟਕ ਸਮੱਗਰੀ ਨੂੰ ਨਸ਼ਟ ਕੀਤਾ ਜਾ ਰਿਹਾ ਆਰਮੀ ਦੇ ਵੱਲੋਂ। ਤਾਂ ਪਿੰਡ ਦੇ ਹੀ ਇੱਕ ਘਰ ਦੇ ਵਿੱਚ ਮਨੁੱਖੀ ਬੰਬ ਤਿਆਰ ਹੋ ਰਿਹਾ ਸੀ। ਮਨੁੱਖੀ ਬੰਬ ਬਣਨ ਤੋਂ ਪਹਿਲਾਂ ਹੀ ਧਮਾਕਾ ਹੋਇਆ, ਜਿਸ ਦੇ ਚੱਲਦਿਆਂ ਧਮਾਕਾ ਹੋਣ ਦੇ ਨਾਲ ਆਸ-ਪਾਸ ਦੇ ਵਿੱਚ ਆਵਾਜ਼ ਗਈ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ। ਪੁਲਿਸ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ, ਉਹਨਾਂ ਦੇ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਗਈ ਹੈ। ਤਾਂ ਗੁਰਪ੍ਰੀਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਪੁਲਿਸ ਦੇ ਵੱਲੋਂ ਵੀ ਇਹ ਪੁਸ਼ਟੀ ਕੀਤੀ ਗਈ ਸੀ ਕਿ ਗੁਰਪ੍ਰੀਤ ਦੇ ਵੱਲੋਂ ਮਨੁੱਖੀ ਬੰਬ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸ ਤੋਂ ਪਹਿਲਾਂ ਹੀ ਇਹ ਬੰਬ ਜੋ ਹੈ ਧਮਾਕਾ ਹੋਇਆ, ਜਿਸ ਦੇ ਨਾਲ ਪੁਲਿਸ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਫੌਜ ਦੇ ਵੱਲੋਂ ਵੀ ਮੋਰਚਾ ਸੰਭਾਲਿਆ ਗਿਆ। ਫੌਜ ਉੱਥੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਵਿਸਫੋਟਕ ਸਮੱਗਰੀ ਜੋ ਹੈ ਉਸ ਨੂੰ ਨਸ਼ਟ ਕੀਤਾ ਜਾ ਰਿਹਾ ਹੈ।
ਇਹ ਮ- ਜਿਹੜਾ ਹੈਗਾ ਮ, ਗੁਰਪ੍ਰੀਤ ਸਿੰਘ ਜਿਹੜਾ ਜਿਹਦੇ ਵਿੱਚ ਅਕਿਊਜ਼ਡ ਹੈ, ਉਹ ਪਹਿਲਾਂ ਹਸਪੀਟਲ ਦੇ ਵਿੱਚ ਦਾਖਲ ਸੀ, ਹੁਣ ਉਹਨੂੰ ਛੁੱਟੀ ਮਿਲ ਗਈ ਹੈ ਤੇ ਅਸੀਂ ਉਹਦੀ ਪ੍ਰੋਪਰ ਅਰੈਸਟ ਪਾ ਲਈ ਹੈ ਤੇ ਸੱਤ ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲੇ। ਇਸ ਤੋਂ ਇਲਾਵਾ ਦਿੱਲੀ ਤੋਂ ਇੱਕ ਜਿਹੜੀ ਹੈ ਐਕਸਪਰਟ ਟੀਮ ਆਰਮੀ ਦੀ ਆਈ ਹੋਈ ਹੈ, ਜੋ ਇੱਥੇ ਬਚੀ ਖੁਚੀ ਜਿਹੜੀ ਵਿਸਫੋਟਕ ਸਮੱਗਰੀ ਹੈ ਅੰਦਰ ਇਸ ਘਰ ਦੇ ਵਿੱਚ, ਉਹਨੂੰ ਨਸ਼ਟ ਕਰਨ ਵਾਸਤੇ ਆਈ ਹੈ। ਉਹ ਉਹਨੂੰ ਹੌਲੀ ਹੌਲੀ ਉਹ ਬਾਹਰ ਕੱਢ ਕੇ ਬਾਹਰ ਕਿਸੇ ਟੋਏ ਵਗੈਰਾ ਦੇ ਵਿੱਚ ਆ ਕੇ ਆਲੇ ਦੁਆਲੇ ਸੈਂਡ ਬੈਗ ਬੈਗ ਵਗੈਰਾ ਲਾ ਕੇ ਫਿਰ ਉਹਨੂੰ ਨਕਾਰਾ ਕੀਤਾ ਜਾਊਗਾ।
ਸਵਾਲ ਕਰੋ। ਹੂੰ। ਤੇ ਅ, ਹੁਣ ਇਹਨਾਂ ਦੀ ਸਿਚੁਏਸ਼ਨ ਕਿਸ ਕਿਸ ਤਰੀਕੇ ਦੀ ਹੈ ਤੇ ਇਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਕਿ ਹੁਣ ਤੱਕ ਦੇ ਕੀ ਕੀ ਫੈਕਟ ਨਿਕਲ ਕੇ ਆਏ ਨੇ?
ਪੇਸ਼ ਤਾਂ ਜੇ ਉਹਨੂੰ ਪੇਸ਼ ਕੱਲ ਕੀਤਾ ਸੀਗਾ ਕੋਰਟ ਦੇ ਵਿੱਚ, ਅਸੀਂ ਉਹਦੇ ਸੱਤ ਦਿਨ ਦਾ ਰਿਮਾਂਡ ਲਿਆ।
ਹੂੰ
ਹੁਣ ਪ੍ਰੋਪਰ ਉਹ ਤੋਂ ਪੁੱਛਗਿੱਛ ਹੋਊਗੀ ਕਸਟਡੀ 'ਚ ਲੈ ਕੇ, ਤੇ ਜਿਹੜੇ ਹੁਣ ਜਿਹੜੇ ਹੈ ਖੁਲਾਸੇ ਹੋਣਗੇ, ਉਹ ਕੀ ਕਰਨਾ ਚਾਹੁੰਦਾ ਸੀ, ਕੀ ਉਹਦੇ ਨਾਲ ਕੋਈ ਹੋਰ ਬੰਦਾ ਵੀ ਸੀ ਜਾਂ ਇਕੱਲਾ ਹੀ ਸੀ ਉਹ, ਕਿੱਥੇ ਜਾਣਾ ਚਾਹੁੰਦਾ ਸੀ, ਕਿੱਥੇ ਇਸ ਮਟੀਰੀਅਲ ਨੂੰ ਉਹ ਵਰਤਣਾ ਚਾਹੁੰਦਾ ਸੀਗਾ, ਇਹ ਹੁਣ ਮਤਲਬ ਉਹਦੀ ਪੁੱਛਗਿੱਛ ਸਾਹਮਣੇ ਆਊਗਾ।
ਹੂੰ ਹੂੰ ਹੂੰ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਦਿਨ ਦੀ ਤੀਜੀ ਵੱਡੀ ਖਬਰ ਦਾ। ਤਾਂ ਡਰੱਗ ਬਰਾਮਦਗੀ ਦੇ ਮਾਮਲੇ ਦੇ ਵਿੱਚ ਪੰਜਾਬ ਦਾ ਨੰਬਰ ਪਹਿਲਾ ਆਇਆ। ਨਸ਼ਿਆਂ ਨੂੰ ਲੈ ਕੇ ਐਨਸੀਬੀ ਦੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਸਾਹਮਣੇ ਆਏ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਵੱਧ ਪੰਜਾਬ ਤੋਂ ਪੰਤਾਲੀ ਫੀਸਦ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਤੋਂ ਗਿਆਰਾਂ ਸੌ ਪੰਜਾਹ ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ। ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਗੁਰਦਾਸਪੁਰ ਬਣੇ ਨੇ ਹੌਟ ਸਪੌਟ ਬਣੇ ਨੇ। ਤਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਡਰੱਗ ਆਈ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ ਦੇ ਵਿੱਚ ਦੋ ਸੌ ਚੌਂਤੀ ਤੇ ਅਸਮ ਦੇ ਵਿੱਚ ਇੱਕ ਸੌ ਛਿਆਸੀ ਕਿਲੋ ਹੈਰੋਇਨ ਦੀ ਹੈਰੋਇਨ ਦੀ ਬਰਾਮਦਗੀ ਹੋਈ ਹੈ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਜੋ ਗੱਲ ਕਰੀਏ ਤਾਂ ਪੰਜਾਬ ਦਾ ਨੰਬਰ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੰਤਾਲੀ ਫੀਸਦ ਹੈਰੋਇਨ ਦੀ ਬਰਾਮਦਗੀ ਜੋ ਹੈ ਪੰਜਾਬ ਦੇ ਵਿੱਚ ਹੋਈ ਹੈ। ਤਾਂ ਇਸ ਦੇ ਵਿੱਚ ਜੋ ਹੌਟਸਪੌਟ ਏਰੀਏ ਬਣੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਗੁਰਦਾਸਪੁਰ ਨੇ, ਜੋ ਕਿ ਸਰਹੱਦੀ ਜ਼ਿਲ੍ਹੇ ਨੇ। ਤਾਂ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਇੱਥੇ ਡਰੱਗ ਮੰਗਵਾਇਆ ਜਾਂਦਾ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ ਦੀ ਗੱਲ ਕਰੀਏ, ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ 'ਚ ਦੋ ਸੌ ਚੌਂਤੀ ਤੇ ਅਸਮ ਦੇ ਵਿੱਚ ਇੱਕ ਸੌ ਛਿਆਸੀ ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ। ਹੁਣ ਰੁਕ ਕਰਦੇ ਹਾਂ ਦਿਨ ਦੀ ਚੌਥੀ ਵੱਡੀ ਖਬਰ ਦਾ। ਤਾਂ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਟੀਚਰਾਂ ਦੀ ਕਮੀ ਆ ਗਈ ਹੈ। ਯੂਟੀ ਡਾਇਰੈਕਟਰ ਸਕੂਲ ਸਿੱਖਿਆ ਨੇ ਹਰਿਆਣਾ ਨੂੰ ਇੱਕ ਪੱਤਰ ਲਿਖਿਆ ਹੈ। ਹਰਿਆਣਾ ਤੋਂ ਸਕੂਲ ਕੈਡਰ ਦੇ ਲਈ ਟੀਚਰ ਮੰਗੇ ਗਏ ਨੇ। ਸਾਰੀਆਂ ਨਿਯੁਕਤੀਆਂ ਡੈਪੂਟੇਸ਼ਨ ਦੇ ਆਧਾਰ ਤੇ ਹੋਣਗੀਆਂ। ਹਰਿਆਣਾ ਦੇ ਪ੍ਰਿੰਸੀਪਲ ਸਕੱਤਰ ਨੂੰ ਚਿੱਠੀ ਲਿਖੀ ਗਈ ਹੈ। ਹਰਿਆਣਾ ਦੇ ਵਿੱਚ ਉੱਚ ਸਿੱਖਿਆ ਵਿਭਾਗ ਨੇ ਰਾਜ ਦੇ ਸਾਰੇ ਡੀਈਓ ਤੇ ਡੀਆਈਈਟੀ ਪ੍ਰਿੰਸੀਪਲਾਂ ਨੂੰ ਇੱਕ ਪੱਤਰ ਲਿਖ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਤਾਂ ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਹਰਿਆਣਾ ਦੇ ਵਿੱਚ ਉਹਨਾਂ ਤੋਂ ਹਰਿਆਣਾ ਦੇ ਜੋ ਅਧਿਆਪਕ ਨੇ ਉਹਨਾਂ ਨੂੰ ਪੱਤਰ ਲਿਖੇ ਗਏ ਨੇ। ਤਾਂ ਇਸ ਵੇਲੇ ਵੱਡੀ ਖਬਰ ਆ ਰਹੀ ਹੈ, ਵੇਰਕਾ ਨੇ ਦੁੱਧ ਦੇ ਰੇਟ ਘਟਾਏ ਨੇ, ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਵੇਰਕਾ ਨੇ ਦੁੱਧ ਦੇ ਰੇਟ ਘਟਾਏ ਨੇ, ਤਾਂ ਦੁੱਧ ਦੇ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਵੇਰਕਾ ਦੇ ਵੱਲੋਂ ਦੁੱਧ ਦੇ ਰੇਟ ਘਟਾਏ ਗਏ ਨੇ, ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ। ਵੇਰਕਾ ਦੇ ਦੁੱਧ ਤੇ ਹੋਰਨਾਂ ਉਤਪਾਦਾਂ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ।
ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਵੇਰਕਾ ਦੇ ਵੱਲੋਂ ਕਟੌਤੀ ਕੀਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਵੇਰਕਾ ਦੇ ਜੋ ਦੁੱਧ ਦੇ ਰੇਟ ਸੀ, ਅੱਧਾ ਕਿਲੋ ਦੁੱਧ ਸੀ ਉਹ ਬੱਤੀ ਰੁਪਏ ਦਾ ਸੀ। ਹੁਣ ਕਿਹਾ ਜਾ ਰਿਹਾ ਹੈ ਕਿ ਇਹ ਦੁੱਧ ਦੇ ਜੋ ਰੇਟ ਨੇ ਇਹਨਾਂ ਨੂੰ ਘਟਾਇਆ ਗਿਆ ਹੈ, ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇਸ ਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਹੈ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੀ ਕਿਸਾਨ ਸਹਿਕਾਰੀ ਸੰਸਥਾ ਮਿਲਕ ਫੈਡ ਦਾ ਇੱਕ ਭਰੋਸੇਮੰਦ ਬ੍ਰਾਂਡ ਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਾਈ ਸਤੰਬਰ ਦੋ ਹਜ਼ਾਰ ਪੱਚੀ ਦੀ ਸਵੇਰ ਤੋਂ ਇਹ ਕੀਮਤਾਂ ਲਾਗੂ ਹੋਣਗੀਆਂ। ਤਾਂ ਦੋ ਰੁਪਏ ਪ੍ਰਤੀ ਲੀਟਰ ਦੁੱਧ ਦੇ ਰੇਟ ਦੇ ਵਿੱਚ ਕਮੀ ਲਾਈ ਗਈ ਹੈ, ਦੋ ਰੁਪਏ ਪ੍ਰਤੀ ਲੀਟਰ ਸਸਤਾ ਕੀਤਾ ਗਿਆ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਜੀ ਐਸ ਟੀ ਜੋ ਸਲੈਬ ਸੀ ਉਸ ਦੇ ਤਹਿਤ ਇਹ ਦੁੱਧ ਦੇ ਰੇਟ ਘਟਾਏ ਗਏ ਨੇ। ਤਾਂ ਜੋ ਵੇਰਕਾ ਦੇ ਵੱਲੋਂ ਇਹ ਦੁੱਧ ਦੇ ਵਿੱਚ ਕਮੀ ਲਾਈ ਗਈ ਹੈ। ਤਾਂ ਬਾਈ ਸਤੰਬਰ ਤੋਂ ਇਹ ਕੀਮਤਾਂ ਲਾਗੂ ਹੋਣਗੀਆਂ। ਵੇਰਕਾ ਦੇ ਦੁੱਧ ਤੇ ਹੋਰਨਾਂ ਉਤਪਾਦਨਾਂ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਨਵੀਆਂ ਕੀਮਤਾਂ ਦੇ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਵੇਰਕਾ, ਜੋ ਕਿ ਪੰਜਾਬ ਦੀ ਕਿਸਾਨ ਸਹਿਕਾਰੀ ਸੰਸਥਾ ਮਿਲਕਫੈਡ ਦਾ ਇੱਕ ਭਰੋਸੇਮੰਦ ਬ੍ਰਾਂਡ ਹੈ, ਉਹਨਾਂ ਦੇ ਵੱਲੋਂ ਦੁੱਧ ਤੇ ਦੁੱਧ ਦੇ ਬਣੇ ਉਤਪਾਦਾਂ ਦੀ ਪ੍ਰਸਿੱਧ ਸ਼੍ਰੇਣੀ ਦੇ ਲਈ ਜੋ ਕਟੌਤੀ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਜੋ ਸੋਧੀ ਕੀਮਤਾਂ ਨੇ ਬਾਈ ਸਤੰਬਰ ਦੋ ਹਜ਼ਾਰ ਪੱਚੀ ਦੀ ਸਵੇਰ ਤੋਂ ਲਾਗੂ ਹੋਣਗੀਆਂ। ਤਾਂ ਕੀਮਤਾਂ ਭਾਰਤ ਸਰਕਾਰ ਦੇ ਜੀ ਐਸ ਟੀ ਦੇ ਦੋ ਦਸ਼ਮਲਵ ਜ਼ੀਰੋ ਸੁਧਾਰਾਂ ਦੇ ਮੁਤਾਬਕ ਹੋਣਗੀਆਂ, ਜਿਸ ਦੇ ਤਹਿਤ ਜ਼ਰੂਰੀ ਡੈਰੀ ਉਤਪਾਦਾਂ ਤੇ ਟੈਰਿਫ ਘਟਾਏ ਗਏ ਨੇ। ਭਗਵੰਤ ਮਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਜਿਹੇ ਉਪਾਅ ਸੂਬੇ ਦੇ ਸਹਿਕਾਰੀ ਮਾਡਲ ਨੂੰ ਹੋਰ ਮਜ਼ਬੂਤ ਕਰਨਗੇ ਤੇ ਪੰਜਾਬ ਦੇ ਲੋਕਾਂ ਨੂੰ ਕਾਫੀ ਲਾਹੇਵੰਦ ਵੀ ਇਹ ਸਿੱਧ ਹੋਵੇਗਾ। ਨਵੀਆਂ ਕੀਮਤਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਖਪਤਕਾਰਾਂ ਨੂੰ ਵੇਰਕਾ ਘਿਓ ਤੀਹ ਤੋਂ ਪੈਂਤੀ ਰੁਪਏ ਪ੍ਰਤੀ ਲੀਟਰ ਕਿਲੋਗ੍ਰਾਮ ਸਸਤਾ ਮਿਲੇਗਾ। ਉਹਨਾਂ ਨੇ ਕਿਹਾ ਹੈ ਕਿ ਟੇਬਲ ਬਟਰ ਦੀ ਕੀਮਤ ਤੀਹ ਰੁਪਏ ਪ੍ਰਤੀ ਕਿਲੋਗ੍ਰਾਮ, ਅਨਸਾਲਟਡ ਬਟਰ ਦੀ ਕੀਮਤ ਪੈਂਤੀ ਰੁਪਏ ਪ੍ਰਤੀ ਕਿਲੋਗ੍ਰਾਮ, ਪ੍ਰੋਸੈਸਡ ਪਨੀਰ ਦੀ ਕੀਮਤ ਵੀਹ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਯੂ ਐਚ ਟੀ ਦੁੱਧ ਦੀ ਕੀਮਤ ਦੋ ਰੁਪਏ ਪ੍ਰਤੀ ਲੀਟਰ ਘਟਾਈ ਗਈ ਹੈ। ਤੇ ਆਈਸਕ੍ਰੀਮ ਵਰਗੇ ਹੋਰ ਉਤਪਾਦਾਂ ਦੀਆਂ ਜੋ ਕੀਮਤਾਂ ਨੇ ਉਹਨਾਂ ਦੇ ਵਿੱਚ ਵੀ ਦਸ ਰੁਪਏ ਪ੍ਰਤੀ ਲੀਟਰ ਦੀ ਕਮੀ ਕੀਤੀ ਗਈ ਹੈ ਤੇ ਪਨੀਰ ਦੀ ਵੀ ਪੰਦਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਕੀਮਤ ਘਟਾਈ ਗਈ ਹੈ।
ਤਾਂ ਦੱਸ ਦਈਏ ਕਿ ਤਾਂ ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਆਸ ਜਤਾਈ ਗਈ ਹੈ ਕਿ ਕੀਮਤ ਕੀਮਤਾਂ ਦੇ ਵਿੱਚ ਕੀਤੀ ਗਈ ਇਸ ਸੋਧ ਦੇ ਨਾਲ ਲੋਕਾਂ ਨੂੰ ਕਈ ਲਾਭ ਮਿਲਣਗੇ, ਉਤਪਾਦਾਂ ਤੱਕ ਪਹੁੰਚ ਵਧੇਗੀ ਤੇ ਖਪਤਕਾਰਾਂ ਦੀ ਮੰਗ ਤੇ ਵਿਕਰੀ ਦੇ ਵਿੱਚ ਵੀ ਵਾਧਾ ਹੋਵੇਗਾ। ਤਾਂ ਇਸ ਕਦਮ ਦੇ ਨਾਲ ਵਸੂਲੀ ਵਿੱਚ ਵਾਧਾ ਹੋਵੇਗਾ, ਜਿਸ ਨਾਲ ਸੂਬੇ ਦੀ ਵਿੱਤੀ ਸਥਿਤੀ ਹੋਰ ਮਜ਼ਬੂਤ ਹੋਵੇਗੀ ਤੇ ਇਸ ਦੇ ਨਾਲ ਨਾਲ ਵਿਕਾਸ, ਗੁਣਵੱਤਾ ਤੇ ਮਿਆਰ ਤੇ ਪਾਲਣਾ ਨੂੰ ਯਕੀਨੀ ਬਣਾਇਆ ਜਾ ਸਕੇਗਾ। ਤਾਂ ਇਹ ਦੱਸ ਦਈਏ ਕਿ ਬਾਈ ਸਤੰਬਰ ਤੋਂ ਇਹ ਕੀਮਤਾਂ ਲਾਗੂ ਹੋਣਗੀਆਂ, ਜਿਸ ਦੇ ਵਿੱਚ ਤੀਹ ਤੋਂ ਪੈਂਤੀ ਰੁਪਏ ਪ੍ਰਤੀ ਲੀਟਰ ਵੇਰਕਾ ਦਾ ਘਿਓ ਸਸਤਾ ਹੋਵੇਗਾ। ਅਨਸਾਲਟਡ ਬਟਰ ਦੀ ਕੀਮਤ ਜੋ ਦੱਸ ਦਈਏ ਕਿ ਪੈਂਤੀ ਰੁਪਏ ਪ੍ਰਤੀ ਕਿਲੋਗ੍ਰਾਮ ਮਿਲੇਗਾ। ਤੀਹ ਤੋਂ ਪੈਂਤੀ ਰੁਪਏ ਕਿਲੋ ਘਟਾਇਆ ਗਿਆ ਘਿਓ ਦਾ ਰੇਟ। ਤਾਂ ਤੀਹ ਰੁਪਏ ਕਿਲੋ ਮੱਖਣ ਦੀ ਵੀ ਕੀਮਤ ਘਟਾਈ ਗਈ ਹੈ। ਵੀਹ ਰੁਪਏ ਕਿਲੋ ਪ੍ਰੋਸੈਸਡ ਜੋ ਪਨੀਰ ਹੈ ਉਸ ਦੀ ਵੀ ਕੀਮਤ ਘਟਾਈ ਗਈ ਹੈ। ਤਾਂ ਬਾਈ ਸਤੰਬਰ ਤੋਂ ਇਹ ਜੋ ਕੀਮਤਾਂ ਨੇ ਇਹ ਲਾਗੂ ਹੋਣਗੀਆਂ। ਵੇਰਕਾ ਦੇ ਵੱਲੋਂ ਦੁੱਧ ਦੇ ਰੇਟ ਘਟਾਏ ਗਏ ਨੇ, ਤਾਂ ਸਿੱਧਾ ਸਿੱਧਾ ਅਸੀਂ ਕਹਿ ਸਕਦੇ ਹਾਂ ਕਿ ਆਮ ਲੋਕਾਂ ਦੀ ਜੇਬ ਤੇ ਜੋ ਹੈ ਉਹਨਾਂ ਨੂੰ ਰਾਹਤ ਮਿਲਦੀ ਹੋਈ ਜ਼ਰੂਰ ਨਜ਼ਰ ਆਵੇਗੀ, ਕਿਉਂਕਿ ਕਿਉਂਕਿ ਕਾਫੀ ਸਮੇਂ ਤੋਂ ਇਸ ਤਰ੍ਹਾਂ ਦੀ ਵੇਟ ਕੀਤੀ ਜਾ ਰਹੀ ਸੀ, ਕਿਉਂਕਿ ਲੋਕ ਮਹਿੰਗਾਈ ਤੋਂ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਸੀ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਰਣਬੀਰ ਰਾਣਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਣਬੀਰ, ਕੀ ਕੁਝ ਜਾਣਕਾਰੀ ਹੈ ਜੋ ਕਿ ਇਹ ਦਰਾਂ ਘਟਾਈਆਂ ਗਈਆਂ ਨੇ, ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲੇਗੀ?
ਅ, ਬਿਲਕੁਲ ਪ੍ਰੀਤੀ, ਜਿਸ ਢੰਗ ਦੇ ਨਾਲ ਦੇਖੋ ਜੀਐਸਟੀ ਦੀਆਂ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਉਸ ਦੇ ਨਾਲ ਆਮ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ। ਜਿਹੜੀਆਂ ਰੋਜ਼ਮਰਾ ਦੀਆਂ ਚੀਜ਼ਾਂ ਨੇ, ਜਿਹੜੀਆਂ ਵਰਤੋਂ ਦੀਆਂ ਚੀਜ਼ਾਂ ਨੇ, ਜਿਹੜੀਆਂ ਹਰ ਰੋਜ਼ ਤੁਸੀਂ ਵਰਤਦੇ ਹੋ, ਉਸ ਦੇ ਵਿੱਚ ਜਦੋਂ ਫਾਇਦਾ ਹੋਏਗਾ ਤਾਂ ਸਿੱਧਾ ਸਿੱਧਾ ਲੋਕਾਂ ਦੀ ਜੇਬ ਜਿਹੜੀ ਹੈ ਉਹ ਘੱਟ ਢਿੱਲੀ ਹੋਏਗੀ, ਤਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਰਾਹਤ ਹੈ। ਜੇਕਰ ਵੇਰਕਾ ਦੇ ਦੁੱਧ ਦੀ ਗੱਲ ਕੀਤੀ ਜਾਓ ਤਾਂ ਬਹੁਤ ਵੱਡੀ ਕੰਜ਼ੰਪਸ਼ਨ ਹੈ ਪੰਜਾਬ ਦੇ ਵਿੱਚ ਵੇਰਕਾ ਦੇ ਦੁੱਧ ਦੀ। ਤੁਸੀਂ ਸ਼ਹਿਰੀ ਖੇਤਰ ਦੀ ਜੇਕਰ ਗੱਲ ਕਰੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਰਕਾ ਤੇ ਡਿਪੈਂਡੈਂਟ ਨੇ, ਤੇ ਕੱਲਾ ਵੇਰਕਾ ਦਾ ਦੁੱਧ ਹੀ ਨਹੀਂ ਸਸਤਾ ਹੋਇਆ, ਬਲਕਿ ਜਿਹੜੇ ਵੇਰਕਾ ਦੇ ਹੋਰ ਪ੍ਰੋਡਕਟਸ ਨੇ ਜਿੰਨੇ ਵੀ, ਉਹਦੇ ਵਿੱਚ ਵੀ ਡੇਅਰੀ ਪ੍ਰੋਡਕਟਸ ਨੇ, ਉਹਦੇ ਵੀ ਰੇਟ ਕਾਫੀ ਘੱਟ ਗਏ ਨੇ। ਤੁਸੀਂ ਵੇਰਕਾ ਘਿਓ ਦੀ ਗੱਲ ਕਰੋ, ਦੇਖੋ ਤੀਹ ਤੋਂ ਪੈਂਤੀ ਰੁਪਏ ਸਿੱਧਾ ਸਿੱਧਾ ਪ੍ਰਤੀ ਲੀਟਰ ਸਸਤਾ ਹੋ ਜਾਣਾ ਏ। ਤੁਸੀਂ ਬਟਰ ਦੀ ਗੱਲ ਕਰੋ, ਉਹ ਵੀ ਤੀਹ ਰੁਪਏ ਕਿਲੋ ਸਸਤਾ ਹੋ ਜਾਣਾ ਏ। ਤਾਂ ਇਸ ਤੋਂ ਬਿਨਾਂ ਜਿਹੜਾ ਪਨੀਰ ਹੈ ਉਹ ਵੀ ਵੀਹ ਰੁਪਏ ਸਸਤਾ ਹੋ ਗਿਆ। ਬਹੁਤ ਵੱਡੇ ਪੱਧਰ ਤੇ ਦੇਖੋ ਇਸ ਦੀ ਵਰਤੋਂ ਹੁੰਦੀ ਹੈ ਤੇ ਰੋਜ਼ ਵਰਤੋਂ ਹੋਣੀ ਹੈ, ਤੇ ਇਸ ਕਰਕੇ ਚਾਹੇ ਉਹ ਦੁੱਧ ਦੀ ਗੱਲ ਹੋਵੇ, ਦੋ ਰੁਪਏ ਪ੍ਰਤੀ ਲੀਟਰ ਘਟ ਗਿਆ ਏ, ਆਈਸਕ੍ਰੀਮ ਘਟ ਗਈ ਹੈ ਦਸ ਰੁਪਏ ਪ੍ਰਤੀ ਲੀਟਰ, ਪਨੀਰ ਦੇ ਵਿੱਚ ਪੰਦਰਾਂ ਰੁਪਏ ਪ੍ਰਤੀ ਕਿਲੋ ਘਟ ਗਿਆ ਏ। ਤਾਂ ਇਹ ਉਹ ਸਾਰੀਆਂ ਸੋਧਾਂ ਨੇ ਜਿਹੜੀਆਂ ਲਾਗੂ ਹੋਣਗੀਆਂ ਬਾਈ ਸਤੰਬਰ ਤੋਂ। ਜਿਵੇਂ ਹੀ ਜੀਐਸਟੀ ਦੀਆਂ ਦਰਾਂ ਘਟੀਆਂ ਤਾਂ ਜਿੰਨੇ ਵੀ ਪ੍ਰੋਡਕਟਸ ਨੇ, ਚਾਹੇ ਉਹ ਤੁਸੀਂ ਦੇਖੋ ਗੱਡੀਆਂ, ਕਾਰਾਂ, ਬਾਈਕਸ ਤੋਂ ਲੈ ਕੇ, ਉਹ ਤਾਂ ਵੱਡੇ ਪ੍ਰੋਡਕਟ ਨੇ, ਉਹ ਤਾਂ ਇੱਕ ਵਾਰੀ ਕਿਸੇ ਨੇ ਚੀਜ਼ ਲੈਣੀ ਆ, ਪਰ ਜਿਹੜੀਆਂ ਤੁਸੀਂ ਹਰ ਰੋਜ਼ ਚੀਜ਼ਾਂ ਦੀ ਵਰਤੋਂ ਕਰਦੇ ਹੋ ਉਹਨਾਂ ਦੇ ਵਿੱਚ ਇਹ ਦੁੱਧ ਹੈ, ਦਹੀਂ ਹੈ, ਪਨੀਰ ਹੈ, ਘਿਓ ਹੈ, ਇਹ ਸਾਰੀਆਂ ਚੀਜ਼ਾਂ ਨੇ। ਤੇ ਸਿੱਧਾ ਸਿੱਧਾ ਕਿਹਾ ਜਾ ਸਕਦਾ ਕਿ ਆਮ ਲੋਕਾਂ ਨੂੰ ਵੱਡੀ ਰਾਹਤ ਹੈ ਜਿਹੜੀ ਬਾਈ ਸਤੰਬਰ ਤੋਂ ਮਿਲੇਗੀ, ਤੇ ਵੇਰਕਾ ਦੇ ਜਿੰਨੇ ਵੀ ਪ੍ਰੋਡਕਟ ਨੇ ਉਹ ਹੁਣ ਘੱਟ ਭਾਅ ਦੇ ਵਿੱਚ ਲੋਕਾਂ ਤੱਕ ਉਪਲਬਧ ਹੋਣਗੇ। ਪ੍ਰੀਤੀ।
ਰਣਵੀਰ, ਇਹ ਵੀ ਜਾਣਨਾ ਚਾਹਾਂਗੇ ਕਿ ਇਹ ਸਿਰਫ ਵੇਰਕਾ ਦੇ ਹੀ ਪ੍ਰੋਡਕਟ ਦੇ ਰੇਟ ਘਟਾਏ ਗਏ ਨੇ, ਕਿਉਂਕਿ ਬਾਈ ਸਤੰਬਰ ਤੋਂ ਹੋਰ ਵੀ ਜੇ ਅਸੀਂ ਗੱਲ ਕਰੀਏ ਤਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਰੇਟ ਘਟਾਏ ਜਾਣਗੇ। ਇਸ ਦੇ ਇਸ ਨੂੰ ਲੈ ਕੇ ਵੀ ਕੋਈ ਜਾਣਕਾਰੀ ਸਾਹਮਣੇ ਆਈ ਹੈ ਕਿ ਵੇਰਕਾ ਦੇ ਹੀ ਮਿਲਕ ਪ੍ਰੋਡਕਟ ਨੇ?
ਬਿਲਕੁਲ ਪ੍ਰੀਤੀ, ਇਹ ਹਾਲੇ ਫਿਲਹਾਲ ਕਿਉਂਕਿ ਇਹ ਵੇਰਕਾ ਦੇ ਵੱਲੋਂ ਖੁਦ ਐਲਾਨ ਕੀਤਾ ਗਿਆ ਏ ਇਸ ਦੇ ਵਿੱਚ ਜਿਹੜੀ, ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਸੰਸਥਾ ਹੈ, ਕਿਸਾਨ ਸਹਿਕਾਰੀ ਸੰਸਥਾ ਮਿਲਕ ਫੈਡ, ਤੇ ਉਹਦੇ ਵੱਲੋਂ ਇਹ ਸਾਰੇ ਰੇਟ ਜਿਹੜੇ ਨੇ ਉਹ ਤੈਅ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇਹ ਬਕਾਇਦਾ ਤੌਰ ਤੇ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਤੇ ਜ਼ਰੂਰ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਵੀ ਪ੍ਰੋਡਕਟਸ ਨੇ ਜਾਂ ਕਹਿ ਲਈਏ ਕਿ ਬਾਕੀ ਕੰਪਨੀਆਂ ਵੀ ਨੇ, ਉਹਨਾਂ ਦੇ ਵੀ ਦਰਾਂ ਜ਼ਰੂਰ ਘਟਣਗੀਆਂ, ਜਿੰਨੇ ਵੀ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਿਹੜੀਆਂ ਦਰਾਂ ਨੇ, ਕਿਉਂਕਿ ਜੀਐਸਟੀ ਦੀਆਂ ਦਰਾਂ ਦੇ ਨਾਲ ਇਹ ਸਿੱਧਾ ਸਿੱਧਾ ਜੁੜਿਆ ਹੋਇਆ ਹੈ, ਚਾਹੇ ਕੋਈ ਵੀ ਪ੍ਰੋਡਕਟ ਹੈ, ਜਿੰਨੇ ਵੀ ਪ੍ਰੋਡਕਟ ਸੀ, ਪਰ ਇਹ ਕਿਉਂਕਿ ਖਾਣ ਪੀਣ ਦੇ ਪ੍ਰੋਡਕਟ ਨੇ, ਉਹਨਾਂ ਦੇ ਜੀਐਸਟੀ ਘਟੀ ਹੈ, ਤਾਂ ਉਹਦੇ ਨਾਲ ਜਿਵੇਂ ਹੀ ਹੁਣ ਬਾਈ ਸਤੰਬਰ ਨੂੰ ਲਾਗੂ ਹੋਣਗੇ ਤਾਂ ਬਾਈ ਸਤੰਬਰ ਦੀ ਸਵੇਰ ਤੋਂ ਲੋਕ ਵੱਡੀ ਰਾਹਤ ਮਹਿਸੂਸ ਕਰਨਗੇ।
ਜੀ, ਸ਼ੁਕਰੀਆ ਰਣਬੀਰ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਵੇਰਕਾ ਦੇ ਵੱਲੋਂ ਦੁੱਧ ਦੇ ਰੇਟਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਵੇਰਕਾ ਦੇ ਦੁੱਧ ਤੇ ਹੋਰਨਾਂ ਉਤਪਾਦਾਂ ਦੀਆਂ ਵਧੀਆਂ ਕੀਮਤਾਂ ਜੋ ਨੇ ਉਹ ਘਟਾਈਆਂ ਗਈਆਂ ਨੇ। ਬਾਈ ਸਤੰਬਰ ਤੋਂ ਦੱਸ ਦਈਏ ਕਿ ਇਹ ਕੀਮਤਾਂ ਲਾਗੂ ਹੋਣਗੀਆਂ, ਜਿਸ ਦੇ ਵਿੱਚ ਘਿਓ ਉਸ ਨੂੰ ਵੀ ਕਾਫੀ ਸਸਤਾ ਕੀਤਾ ਗਿਆ, ਤੀਹ ਤੋਂ ਪੈਂਤੀ ਰੁਪਏ ਪ੍ਰਤੀ ਲੀਟਰ ਸਸਤਾ ਕੀਤਾ ਗਿਆ ਹੈ। ਅਨਸਾਲਟਡ ਬਟਰ ਦੀ ਕੀਮਤ ਪੈਂਤੀ ਰੁਪਏ ਪ੍ਰਤੀ ਕਿਲੋਗ੍ਰਾਮ ਘਟਾਇਆ ਗਿਆ, ਤੀਹ ਤੋਂ ਪੈਂਤੀ ਰੁਪਏ ਕਿਲੋ ਘਿਓ ਦਾ ਰੇਟ ਘਟਾਇਆ ਗਿਆ। ਇਸ ਵੇਲੇ ਗੱਲ ਕਰਦੇ ਹਾਂ ਪੰਜਵੀਂ ਵੱਡੀ ਖਬਰ ਦੀ। ਤਾਂ ਸੰਗਰੂਰ ਦੇ ਡੀਸੀ ਦੇ ਅਫੀਸ਼ੀਅਲ ਐਕਸ ਹੈਂਡਲ ਤੋਂ ਹੋਈ ਪੋਸਟ ਤੇ ਪੀਐਮ ਪੀਐਮਓ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ। ਪੀਐਮਓ ਨੇ ਡੀਸੀ ਰਾਹੁਲ ਚਾਬਾ ਨੂੰ ਨੋਟਿਸ ਜਾਰੀ ਕੀਤਾ ਹੈ। ਪੀਐਮਓ ਨੇ ਸੂਬਾ ਸਰਕਾਰ ਨੂੰ ਡੀਸੀ ਤੇ ਐਕਸ਼ਨ ਲੈਣ ਦੇ ਲਈ ਕਿਹਾ। ਤਾਂ ਪੰਜਾਬ ਬੀਜੇਪੀ ਨੇ ਪੀਐਮਓ ਦੇ ਕੋਲ ਸ਼ਿਕਾਇਤ ਕੀਤੀ ਸੀ, ਬਾਅਦ ਦੇ ਵਿੱਚ ਹਾਲਾਂਕਿ ਉਹ ਪੋਸਟ ਹਟਾ ਦਿੱਤੀ ਗਈ ਸੀ। ਤਾਂ ਦਸ ਸਤੰਬਰ ਨੂੰ ਜੋ ਪੋਸਟ ਕੀਤੀ ਗਈ ਸੀ ਡੀਸੀ ਸੰਗਰੂਰ ਦੇ ਅਫੀਸ਼ੀਅਲ ਐਕਸ ਹੈਂਡਲ ਤੋਂ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਹਰੀ ਕ੍ਰਾਂਤੀ ਦੇ ਤਹਿਤ ਦੇਸ਼ ਦੇ ਅਨਾਜ ਭੰਡਾਰ ਭਰਨ ਤੇ ਦੇਸ਼ ਦੀ ਰਾਖੀ ਦੇ ਲਈ ਸਰਹੱਦਾਂ ਉੱਤੇ ਸਭ ਤੋਂ ਵੱਧ ਜਾਨਾਂ ਵਾਰਨ ਵਾਲਾ ਪੰਜਾਬ ਅੱਜ ਤੋਂ ਅੱਜ ਹੜ੍ਹਾਂ ਦੀ ਮਾਰ ਹੇਠ ਹੈ। ਤਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਦੇ ਲਈ ਕੇਵਲ ਸੋਲਾਂ ਸੌ ਕਰੋੜ ਰੁਪਏ ਦੀ ਰਾਹਤ ਰਾਸ਼ੀ ਐਲਾਨੀ ਗਈ ਹੈ, ਪੰਜਾਬ ਦੇ ਨਾਲ ਜੋ ਕਿ ਕੋਝਾ ਮਜ਼ਾਕ ਕੀਤਾ ਗਿਆ। ਹਾਲਾਂਕਿ ਬਾਅਦ ਦੇ ਵਿੱਚ ਸਪਸ਼ਟੀਕਰਨ ਵਾਲੀ ਪੋਸਟ ਵੀ ਪਾਈ ਗਈ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਇਹ ਪੋਸਟ ਅਣਜਾਣੇ ਦੇ ਵਿੱਚ ਪਾਈ ਗਈ ਹੈ, ਇਸ ਦੀ ਜ਼ਿੰਮੇਵਾਰ ਅਧਿਕਾਰੀਆਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਹੁਣ ਪੀਐਮਓ ਦੇ ਵੱਲੋਂ ਐਕਸ਼ਨ ਲਿਆ ਗਿਆ।
ਹੁਣ ਗੱਲ ਕਰਦੇ ਹਾਂ ਦਿਨ ਦੀ ਛੇਵੀਂ ਵੱਡੀ ਖਬਰ ਦੀ। ਤਾਂ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਕੇਂਦਰ ਮੰਨਿਆ ਗਿਆ, ਅਤੀ ਗੰਭੀਰ ਆਫਤ ਕੇਂਦਰ ਨੇ ਐਲਾਨਿਆ। ਤਾਂ ਪੰਜਾਬ ਦੇ ਹੜ੍ਹਾਂ ਨੂੰ ਅਤੀ ਗੰਭੀਰ ਆਫਤ ਐਲਾਨਿਆ ਗਿਆ। ਤਾਂ ਸੂਬੇ ਨੂੰ ਕੇਂਦਰ ਤੋਂ ਹੁਣ ਵਾਧੂ ਫੰਡ ਮਿਲ ਸਕਣਗੇ, ਕਰਜ਼ੇ ਮਿਲ ਸਕਣਗੇ। ਪੰਜਾਬ ਦੇ ਵਿੱਚ ਚੱਲ ਰਹੇ ਰਾਹਤ ਤੇ ਮੁੜ ਵਸੇਬੇ ਵਸੇਬੇ ਦੇ ਕੰਮਾਂ ਦੇ ਵਿੱਚ ਕੇਂਦਰ ਸਰਕਾਰ ਦੀ ਹਿੱਸੇਦਾਰੀ ਵਧੇਗੀ। ਤਾਂ ਪੰਜਾਬ ਨੂੰ ਲੰਬੇ ਸਮੇਂ ਦੇ ਲਈ ਪੰਜ ਸੌ ਨੱਬੇ ਕਰੋੜ ਦਾ ਕਰਜ਼ਾ ਵੀ ਮਿਲ ਸਕਦਾ ਹੈ। ਅਤੀ ਗੰਭੀਰ ਆਫਤ ਦੇ ਵਜੋਂ ਮਾਨਤਾ ਦੇਣ ਦੇ ਨਾਲ ਪੰਜਾਬ ਸਰਕਾਰ ਨੂੰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਅਧੀਨ ਪੁਨਰ ਨਿਰਮਾਣ ਕੰਮਾਂ ਦੇ ਲਈ ਨਿਰਧਾਰਿਤ ਮਾਪਦੰਡਾਂ ਤੋਂ ਵੱਧ ਪੈਸਾ ਖਰਚ ਕਰਨ ਦੀ ਇਜਾਜ਼ਤ ਮਿਲੇਗੀ। ਜੇਕਰ ਇਸ ਨੂੰ ਆਮ ਹੜ੍ਹ ਮੰਨਿਆ ਜਾਂਦਾ ਤਾਂ ਰਾਹਤ ਤੇ ਪੁਨਰਵਾਸ ਕਾਰਜਾਂ ਤੇ ਜ਼ਿਆਦਾ ਪੈਸਾ ਖਰਚ ਕਰਨਾ ਮੁਸ਼ਕਿਲ ਹੁੰਦਾ ਹੈ। ਨੁਕਸਾਨੇ ਗਏ ਘਰਾਂ ਦੇ ਵਿੱਚ ਜੋ ਨੁਕਸਾਨ ਹੋਇਆ ਉਸ ਦਾ ਮੁਆਵਜ਼ਾ ਵੀ ਵੱਧ ਸਕਦਾ ਹੈ। ਘਰਾਂ ਦੇ ਲਈ ਇੱਕ ਇਸ਼ਾਰੀਆ ਵੀਹ ਲੱਖ ਤੋਂ ਵਧਾ ਕੇ ਤਿੰਨ ਲੱਖ ਦਾ ਮੁਆਵਜ਼ਾ ਮਿਲ ਸਕਦਾ ਹੈ। ਤਾਂ ਉੱਥੇ ਹੀ ਪਸ਼ੂ ਧਨ ਹਾਨੀ ਤੇ ਵੀ ਮੁਆਵਜ਼ਾ ਸੈਂਤੀ ਹਜ਼ਾਰ ਤੋਂ ਵੱਧ ਸਕਦਾ ਹੈ। ਫਸਲਾਂ ਦੇ ਨੁਕਸਾਨ ਦਾ ਕੇਂਦਰੀ ਮੁਆਵਜ਼ਾ ਨਹੀਂ ਵਧੇਗਾ। ਤਾਂ ਫਸਲਾਂ ਦੇ ਲਈ ਐਸਡੀਆਰਐਫ ਦੇ ਤਹਿਤ ਅਠਾਹਠ ਸੌ ਰੁਪਏ ਹੀ ਦਿੱਤੇ ਜਾਣਗੇ। ਤਾਂ ਹਾਲਾਂਕਿ ਪੰਜਾਬ ਸਰਕਾਰ ਨੇ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਐਲਾਨ ਕੀਤਾ ਹੈ। ਤਾਂ ਅਤੀ ਗੰਭੀਰ ਆਫਤ ਮੰਨੇ ਜਾਣ ਤੇ ਪੰਜਾਬ ਨੂੰ Special Assistant to State for Capital Investment ਦੇ ਤਹਿਤ ਪੰਜ ਸੌ ਨੱਬੇ ਕਰੋੜ ਦਾ ਹੁਣ ਵਾਧੂ ਕਰਜ਼ ਮਿਲ ਸਕਦਾ ਹੈ।
He.